ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਖੁਸ਼ੀਆਂ ਮਿਲਣਗੀਆਂ ਇਹ ਸੋਚ ਕੇ ਕਿ ਕੋਈ ਕੰਮ ਨਾ ਕਰੋ, ਬਲਕਿ ਖੁਸ਼ ਹੋ ਕੇ ਕੰਮ ਕਰੋ, ਖੁਸ਼ੀਆਂ ਆਪ ਚੱਲ ਕੇ ਤੁਹਾਡੇ ਕੋਲ ਆਉਣਗੀਆਂ। ਇੱਕ ਬਹੁਤ ਛੋਟੀ ਜਿਹੀ ਕਹਾਣੀ। ਇਹ ਕਹਾਣੀ ਗੁਰੂਕੁਲ ਦੀ ਹੈ, ਜਿੱਥੇ ਗੁਰੂ ਜੀ ਸਾਰੇ ਚੇਲਿਆਂ ਨੂੰ ਸੰਬੋਧਿਤ ਕਰ ਰਹੇ ਸਨ ਅਤੇ ਕਹਿ ਰਹੇ ਸਨ ਕਿ ਮੈਂ 2 ਸਾਲ ਲਈ ਤੀਰਥ ਯਾਤਰਾ ਤੇ ਜਾ ਰਿਹਾ ਹਾਂ ਅਤੇ ਤੁਹਾਡੇ ਵਿੱਚੋਂ ਮੈਂ 2 ਵਿਦਿਆਰਥੀਆਂ ਨੂੰ ਚੁਣਿਆ ਹੈ, ਜਿਨ੍ਹਾਂ ਨੂੰ ਇੱਕ ਕੰਮ ਸੰਭਾਲ ਕੇ ਜਾ ਰਿਹਾ ਹਾਂ ਅਤੇ ਆਉਣ ਤੋਂ ਬਾਅਦ ਦੱਸਾਂਗਾ ਕਿ ਇਹਨਾਂ ਵਿੱਚੋਂ ਸਰਵਸ਼੍ਰੇਸ਼ਠ ਕੌਣ ਹੈ। ਗੁਰੂ ਜੀ ਦੀ ਗੱਲ ਸੁਣ ਕੇ ਸਾਰੇ ਬੱਚੇ ਬਹੁਤ ਖੁਸ਼ ਹੋਏ। 2 ਜੋ ਉਹਨਾਂ ਨੇ ਪਹਿਲਾਂ ਹੀ ਸਿਲੈਕਟ ਕੀਤੇ ਹੋਏ ਸਨ, ਉਹਨਾਂ ਨੂੰ ਅੱਗੇ ਬੁਲਾਇਆ ਅਤੇ ਪਹਿਲੇ ਬੱਚੇ ਨੂੰ ਇੱਕ ਚੀਜ਼ ਸੌਂਪ ਦਿੱਤੀ। ਉਸ ਦੇ ਵਿੱਚ ਕਣਕ ਦੇ ਕੁਝ ਦਾਣੇ ਰੱਖੇ ਅਤੇ ਕਿਹਾ, ਬੇਟਾ ਧਿਆਨ ਰੱਖਣਾ ਕਿ ਇਹ ਵੱਧਦੇ ਚਲੇ ਜਾਣ। 2 ਸਾਲ ਬਾਅਦ ਜਦ ਮੈਂ ਆਵਾਂ ਤਾਂ ਮੇਰੇ ਚਿਹਰੇ 'ਤੇ ਖੁਸ਼ੀ ਚਾਹੀਦੀ ਹੈ, ਮੈਂ ਮੁਸਕਰਾਵਾਂ, ਅਜਿਹਾ ਕੰਮ ਕਰਨਾ। ਉਸਨੇ ਕਿਹਾ, ਠੀਕ ਹੈ ਗੁਰੂ ਜੀ। ਦੂਸਰੇ ਵਾਲੇ ਨੂੰ ਵੀ ਬੁਲਾਇਆ, ਉਸ ਨੂੰ ਵੀ ਇਸ ਤਰ੍ਹਾਂ ਹੀ ਕਣਕ ਦੇ ਕੁਝ ਦਾਣੇ ਦਿੱਤੇ ਅਤੇ ਕਿਹਾ, ਬੇਟਾ ਧਿਆਨ ਰੱਖਣਾ ਇਹ ਵੱਧਦੇ ਚਲੇ ਜਾਣ, ਮੇਰੇ ਚਿਹਰੇ 'ਤੇ ਮੁਸਕਾਨ ਬਣੀ ਰਹੇ, ਇਸ ਗੱਲ ਦਾ ਧਿਆਨ ਰੱਖਣਾ। ਉਸਨੇ ਕਿਹਾ, ਠੀਕ ਹੈ ਗੁਰੂ ਜੀ। ਪ੍ਰਣਾਮ ਕੀਤਾ ਦੋਨਾਂ ਨੇ। ਗੁਰੂ ਜੀ 2 ਸਾਲ ਲਈ ਤੀਰਥ ਯਾਤਰਾ 'ਤੇ ਚਲੇ ਗਏ। ਜੋ ਪਹਿਲੇ ਵਾਲਾ ਸੀ ਉਸਨੇ ਸੋਚਿਆ ਕਿ ਕੀ ਕੀਤਾ ਜਾਵੇ, ਅਜਿਹਾ ਕੀ ਕੀਤਾ ਜਾਵੇ ਕਿ ਗੁਰੂ ਜੀ ਦੇ ਚਿਹਰੇ 'ਤੇ ਮੁਸਕਾਨ ਆਵੇ। ਤਾਂ ਉਸਨੇ ਇੱਕ ਛੋਟੀ ਜਿਹੀ ਡੱਬੀ ਲਈ ਅਤੇ ਉਸ ਡੱਬੀ ਵਿੱਚ ਉਸਨੇ ਉਹ ਜੋ ਕਣਕ ਦੇ ਦਾਣੇ ਸਨ ਉਹ ਰੱਖ ਦਿੱਤੇ ਅਤੇ ਡੱਬੀ ਦੀ ਪੂਜਾ ਕਰਨ ਲੱਗਾ। ਉਸ ਨੂੰ ਲੱਗਿਆ ਕਿ ਗੁਰੂ ਜੀ ਬਹੁਤ ਖੁਸ਼ ਹੋਣਗੇ ਕਿ ਮੇਰੀ ਜੋ ਅਮਾਨਤ ਸੀ ਉਸ ਨੂੰ ਮੇਰੇ ਤੋਂ ਵੀ ਜ਼ਿਆਦਾ ਮੰਨਿਆ, ਮੇਰੇ ਜਿੰਨਾ ਸਨਮਾਨ ਦਿੱਤਾ। ਤਾਂ ਜਿੱਥੇ ਉਹ ਪੂਜਾ ਕਰਦਾ ਸੀ ਉੱਥੇ ਜਾ ਕੇ ਡੱਬੀ ਰੱਖ ਦਿੱਤੀ। ਰੋਜ਼ ਚੰਦਨ ਲਗਾਉਂਦਾ, ਤਿਲਕ ਲਗਾਉਂਦਾ ਅਤੇ ਪੂਜਾ ਪਾਠ ਕਰਦਾ। ਜਿਵੇਂ ਗੁਰੂ ਜੀ ਨੂੰ ਭੋਗ ਲਗਾਉਂਦਾ ਸੀ, ਭੋਗ ਲਗਾਉਂਦਾ, ਪੂਜਾ ਆਰਾਧਨਾ ਕਰਦਾ। ਜੋ ਉਸਦੀ ਹਰ ਰੋਜ਼ ਦੀ ਕਿਰਿਆ ਸੀ ਉਹ ਕਰਦਾ ਚਲਿਆ ਗਿਆ। 2 ਸਾਲ ਤੱਕ ਉਸਨੇ ਇਹੀ ਕੰਮ ਕੀਤਾ। ਉਸ ਡੱਬੀ ਨੂੰ ਸਵੈਮ ਗੁਰੂ ਜੀ ਮੰਨ ਕੇ ਪੂਜਾ ਕਰਦਾ ਰਿਹਾ। ਅਤੇ ਜੋ ਦੂਸਰਾ ਸੀ ਉਸਨੇ ਕੀ ਕੀਤਾ, ਆਪਣੇ ਪਿੰਡ ਗਿਆ, ਆਪਣੇ ਪਿਤਾ ਜੀ ਨੂੰ ਕਿਹਾ ਕਿ ਪਿਤਾ ਜੀ, ਖੇਤ ਵਿੱਚੋਂ ਮੈਨੂੰ ਥੋੜ੍ਹਾ ਜਿਹਾ ਹਿੱਸਾ ਚਾਹੀਦਾ ਹੈ, ਥੋੜ੍ਹੀ ਜਿਹੀ ਜਗ੍ਹਾ ਚਾਹੀਦੀ ਹੈ, ਮੇਰੇ ਗੁਰੂ ਜੀ ਨੇ ਇੱਕ ਕੰਮ ਸੌਂਪਿਆ ਹੈ। ਪਿਤਾ ਜੀ ਨੇ ਪੁੱਛਿਆ, ਕੀ ਕਰਨਾ ਹੈ? ਤਾਂ ਉਸਨੇ ਦੱਸਿਆ ਕਿ ਕਣਕ ਦੇ ਦਾਣੇ ਹਨ, ਇਹਨਾਂ ਨੂੰ ਵਧਾਉਣਾ ਹੈ। ਉਸਨੇ ਉਹ ਜੋ ਕਣਕ ਦੇ ਬੀਜ ਸਨ ਉਹ ਬੀਜ ਦਿੱਤੇ ਅਤੇ ਜਦੋਂ ਫਸਲ ਹੋਈ ਤਾਂ ਉਹ ਵਧ ਗਏ। ਫਿਰ ਅਗਲੀ ਫਸਲ ਹੋਈ, ਹੋਰ ਵਧ ਗਏ। ਇਸ ਤਰੀਕੇ ਨਾਲ 2 ਸਾਲ ਵਿੱਚ ਉਸਨੇ ਵਧੀਆ ਪੈਦਾਵਾਰ ਕੀਤੀ। 2 ਸਾਲ ਤੱਕ ਉਹ ਇਹੀ ਕੰਮ ਕਰਦਾ ਰਿਹਾ। 2 ਸਾਲ ਬਾਅਦ ਜਦੋਂ ਗੁਰੂ ਜੀ ਆਏ ਤਾਂ ਤੀਰਥ ਯਾਤਰਾ ਤੋਂ ਵਾਪਸ ਆਉਣ ਤੋਂ ਬਾਅਦ ਗੁਰੂ ਜੀ ਤਾਂ ਬੇਕਰਾਰ ਸਨ ਇਹ ਦੇਖਣ ਲਈ ਕਿ ਕਿਹੜੇ ਵਿਦਿਆਰਥੀ ਨੇ ਬਿਹਤਰੀਨ ਪ੍ਰਦਰਸ਼ਨ ਦਿਖਾਇਆ ਹੈ।
ਸਾਰੇ ਚੇਲਿਆਂ ਨੇ ਸਵਾਗਤ ਕੀਤਾ ਅਤੇ ਗੁਰੂ ਜੀ ਜਿਸ ਤਰੀਕੇ ਨਾਲ ਪ੍ਰਵਚਨ ਦਿੰਦੇ ਸਨ, ਆ ਕੇ ਆਪਣੇ ਆਸਣ ਤੇ ਬੈਠ ਗਏ। ਬੁਲਾਇਆ ਉਹਨਾਂ ਨੇ ਦੋਨਾਂ ਬੱਚਿਆਂ ਨੂੰ। ਪਹਿਲੇ ਨੂੰ ਕਿਹਾ ਕਿ ਦੱਸੋ ਕੀ ਕੀਤਾ? ਪਹਿਲੇ ਵਾਲਾ ਦੌੜ ਕੇ ਗਿਆ, ਆਪਣੇ ਕਮਰੇ ਵਿੱਚ ਜਾ ਕੇ ਉਹ ਡੱਬੀ ਲਿਆਇਆ ਅਤੇ ਡੱਬੀ ਦਿਖਾ ਕੇ ਕਿਹਾ, ਗੁਰੂ ਜੀ, ਇਸ ਵਿੱਚ ਉਹ ਦਾਣੇ ਜੋ ਤੁਸੀਂ ਮੈਨੂੰ ਦਿੱਤੇ ਸਨ, ਤੁਹਾਡੇ ਤੋਂ ਵੀ ਜ਼ਿਆਦਾ ਮੈਂ ਤੁਹਾਡੀ ਅਮਾਨਤ ਦੀ ਪੂਜਾ ਕੀਤੀ ਹੈ, ਤੁਹਾਡੇ ਬਰਾਬਰ ਸਨਮਾਨ ਦਿੱਤਾ ਹੈ, ਰੋਜ਼ਾਨਾ ਪੂਜਾ ਪਾਠ ਕਰਦਾ ਸੀ, ਭੋਗ ਲਗਾਉਂਦਾ ਸੀ, ਬਸ ਤੁਹਾਡਾ ਆਸ਼ੀਰਵਾਦ ਮਿਲ ਜਾਵੇ, ਤੁਹਾਡੇ ਚਿਹਰੇ ਤੇ ਮੁਸਕਾਨ ਆ ਜਾਵੇ। ਗੁਰੂ ਜੀ ਇਹ ਸੁਣ ਕੇ ਬਹੁਤ ਉਦਾਸ ਹੋਏ। ਉਹਨਾਂ ਦੇ ਚਿਹਰੇ ਤੋਂ ਖੁਸ਼ੀ ਗਾਇਬ ਹੋ ਗਈ। ਪਹਿਲੇ ਵਾਲਾ ਚਿੰਤਾ ਵਿੱਚ ਆ ਗਿਆ ਕਿ ਇਹ ਕੀ ਹੋਇਆ। ਫਿਰ ਉਹਨਾਂ ਨੇ ਦੂਸਰੇ ਨੂੰ ਪੁੱਛਿਆ ਕਿ ਬਈ ਕੀ ਕੀਤਾ? ਤਾਂ ਉਸਨੇ ਦੱਸਿਆ ਕਿ ਗੁਰੂ ਜੀ, ਮਾਫ ਕਰਨਾ, ਪਤਾ ਨਹੀਂ ਸੀ ਕਿ ਤੁਸੀਂ ਅੱਜ ਹੀ ਆਉਣ ਵਾਲੇ ਹੋ। ਮੈਂ ਪਿਤਾ ਜੀ ਨੂੰ ਬੋਲਦਾ ਹਾਂ, ਸੰਦੇਸ਼ ਭੇਜਦਾ ਹਾਂ, ਉਹ ਲੈ ਕੇ ਆਉਣਗੇ ਜੋ ਮੈਂ ਕੀਤਾ ਹੈ। ਪਿੰਡ ਵਿੱਚੋਂ ਪਿਤਾ ਜੀ ਬੈਲ ਗੱਡੀ ਤੇ ਉਹ ਅਨਾਜ ਰੱਖ ਕੇ ਲੈ ਆਏ। ਗੁਰੂ ਜੀ ਨੇ ਦੇਖਿਆ ਤਾਂ ਉਹ ਬਹੁਤ ਪ੍ਰਸੰਨ ਹੋਏ ਅਤੇ ਬੋਲੇ, ਵਾਹ, ਤੂੰ ਤਾਂ ਜੋ ਵੱਧਦਾ ਚਲਿਆ ਜਾਵੇ ਅਜਿਹਾ ਕੰਮ ਕੀਤਾ ਹੈ। ਗੁਰੂ ਜੀ ਨੇ ਸਾਰੇ ਬੱਚਿਆਂ ਨੂੰ ਇੱਕ ਸਭ ਤੋਂ ਜ਼ਰੂਰੀ ਸਿੱਖ ਦਿੱਤੀ ਅਤੇ ਕਿਹਾ ਕਿ ਬੇਟਾ ਦੇਖੋ, ਇਹ ਜੋ ਪਹਿਲੇ ਵਾਲਾ ਸੀ, ਇਸ ਨੇ ਡੱਬੀ ਵਿੱਚ ਦਾਣੇ ਰੱਖੇ। ਇਹਨਾਂ ਦਾਣਿਆਂ ਵਿੱਚੋਂ ਅੱਧੇ ਦਾਣੇ ਤਾਂ ਸੜ ਚੁੱਕੇ ਹਨ, ਘੁਣ ਲੱਗ ਚੁੱਕਿਆ ਹੈ ਅਤੇ ਅੱਧੇ ਸੜਨ ਦੇ ਕਰੀਬ ਹਨ। ਤੇ ਦੂਜੇ ਨੇ ਦਿਮਾਗ ਲਗਾਇਆ, ਜੋ ਮੈਂ ਗਿਆਨ ਦਿੱਤਾ ਸੀ ਉਸ ਨੂੰ ਆਚਰਣ ਵਿੱਚ ਢਾਲਿਆ ਅਤੇ ਵੱਧਦਾ ਚਲਿਆ ਜਾਵੇ ਅਜਿਹਾ ਕੰਮ ਕੀਤਾ। ਉਸਨੇ ਪੈਦਾਵਾਰ ਕੀਤੀ, ਕਣਕ ਹੋਰ ਵੱਧਦੀ ਚਲੇ ਗਈ। ਇਹ ਕਹਾਣੀ ਗੁਰੂ ਜੀ ਅਤੇ ਕਣਕ ਦੇ ਦਾਣਿਆਂ ਦੀ ਨਹੀਂ ਹੈ, ਇਹ ਸਾਡੀ ਅਤੇ ਤੁਹਾਡੀ ਕਹਾਣੀ ਹੈ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਬਹੁਤ ਸਾਰਾ ਗਿਆਨ ਰੱਖਦੇ ਹਨ, ਬਹੁਤ ਕੁਝ ਜਾਣਦੇ ਹਨ, ਸਮਝਦੇ ਹਨ, ਪਹਿਚਾਣਦੇ ਹਨ, ਪਰ ਇੰਪਲੀਮੈਂਟ ਨਹੀਂ ਕਰਦੇ। ਸਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਵਧੀਆ ਵਧੀਆ ਗੱਲਾਂ ਪਤਾ ਹੁੰਦੀਆਂ ਹਨ, ਪਰ ਜ਼ਿੰਦਗੀ ਵਿੱਚ ਉਤਾਰਦੇ ਨਹੀਂ। ਜੇਕਰ ਤੁਸੀਂ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣਾ ਸ਼ੁਰੂ ਕਰੋਗੇ, ਉਹਨਾਂ ਆਦਤਾਂ ਨੂੰ ਸ਼ਾਮਲ ਕਰਨਾ ਸ਼ੁਰੂ ਕਰੋਗੇ, ਤਾਂ ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਵੇਗੀ। ਆਪਣੀ ਜ਼ਿੰਦਗੀ ਵਿੱਚ ਬਦਲਾਵ ਲਿਆਉਣਾ ਹੈ ਤਾਂ ਜੋ ਤੁਸੀਂ ਸਿੱਖਿਆ ਹੈ ਉਸ ਨੂੰ ਜੀਵਨ ਵਿੱਚ ਆਚਰਣ ਵਿੱਚ ਢਾਲਣਾ ਸ਼ੁਰੂ ਕਰੋ, ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ। ਨਹੀਂ ਤਾਂ ਇਹ ਸਾਰਾ ਗਿਆਨ ਇਸ ਤਰ੍ਹਾਂ ਹੀ ਧਰਿਆ ਰਹਿ ਜਾਵੇਗਾ ਅਤੇ ਇੱਕ ਦਿਨ ਤੁਸੀਂ ਕਹੋਗੇ ਕਿ ਬਹੁਤ ਦੇਰ ਹੋ ਗਈ। ਧੰਨਵਾਦ। ਅੱਜ ਦੀ ਇਹ ਕਹਾਣੀ ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।